N S transport ਅਤੇ ਗੁਰੂ ਕਿਰਪਾ ਕੰਪਨੀ ਦੇ ਵੱਲੋਂ Covid ਉੱਨੀ ਟੀਕਾਕਰਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਚੌਧਰੀ ਮਦਨ ਲਾਲ ਬੱਗਾ ਦੇ ਵੱਲੋਂ ਕੈਂਪ ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ ਉਹਨਾਂ ਦੇ ਨਾਲ ਗੁਰਿੰਦਰ ਸਿੰਘ ਕੈਰੋ, ਸਰਦਾਰ ਸੁਰਜੀਤ ਸਿੰਘ ਕਾਲੀ, ਅਵਤਾਰ ਸਿੰਘ ਬਾਵਾ, ਬਿੱਟੂ ਭਨੋਟ ਅਤੇ ਸ਼੍ਰੀ ਸ਼ਾਮ ਲਾਲ ਸ਼ਰਮਾ ਦੇ ਨਾਲ ਹੋਰ ਵੀ ਸ਼ਖਸੀਅਤਾਂ ਮੌਜੂਦ ਰਹੀਆਂ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ N S transport company, Guru Kirpa coal and company ਦਾ, ਜਿਨ੍ਹਾਂ ਨੇ ਬੜਾ ਵਧੀਆ ਉਪਰਾਲਾ ਕਰਕੇ ਜੋ ਅੱਜ ਲੋੜ ਹੈ ਸਾਡੇ ਸਾਰੇ ਲੋਕਾਂ ਨੂੰ, ਕਿਉਂਕਿ ਕੋਵਿਡ ਦੀ ਬਿਮਾਰੀ ਤਕਰੀਬਨ ਪਿਛਲੇ ਸਾਲ ਤੋਂ ਜਿਸ ਨੇ ਕਾਫੀ ਲੋਕਾਂ ਨੂੰ ਡੈਮੇਜ ਕਰਕੇ ਔਰ ਤਕਰੀਬਨ ਸਾਰੇ ਹਿੰਦੁਸਤਾਨ ਨਹੀਂ, ਬਾਹਰ ਵਰਲਡ ਦੇ ਵਿੱਚ ਵੀ ਬਹੁਤ ਵੱਡਾ ਇਨਸਾਨੀਅਤ ਦਾ ਬਹੁਤ ਨੁਕਸਾਨ ਕੀਤਾ, ਉਸ ਨੂੰ ਰੋਕਣ ਵਾਸਤੇ ਅਸੀਂ ਅੱਜ ਕੋਵਿਡ ਦਾ ਕੈਂਪ ਲਗਾਇਆ, ਜਿਸ ਦੇ ਲੋਕਾਂ ਨੂੰ vaccine ਦਾ ਟੀਕਾ ਲਗਾਇਆ ਗਿਆ। ਔਰ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਸਰ ਨਰਿੰਦਰ ਸਿੰਘ ਨਾਲ, ਜਿਨ੍ਹਾਂ ਨੇ ਬੜਾ ਵ- ਵਧੀਆ ਉਪਰਾਲਾ ਕਰਕੇ ਆਪਣੇ ਦੋਸਤਾਂ ਨਾਲ ਲੈ ਕੇ ਇਸ ਕੈਂਪ ਦਾ ਆਯੋਜਨ ਕੀਤਾ। ਤਕਰੀਬਨ ਹੁਣ ਤੱਕ ਤਕਰੀਬਨ ਸੌ ਦੇ ਕਰੀਬ ਇੰਜੈਕਸ਼ਨ ਲੱਗ ਚੁੱਕੇ ਨੇ ਔਰ ਥੋੜ੍ਹੀ ਦੇਰ ਬਾਅਦ ਤੱਕ ਤਕਰੀਬਨ ਇਹਨਾਂ ਦਾ ਜੋ ਟੀਚਾ ਹੈ, ਉਸ ਨੂੰ ਕੰਪਲੀਟ ਕਰਨਗੇ। ਮੈਂ ਇਹ ਕਹਿਣਾ ਚਾਹਾਂਗਾ, ਆਪਾਂ ਨੂੰ ਸਾਰਿਆਂ ਨੂੰ ਜੋ ਸਰਕਾਰ ਦੀ ਗਾਈਡਲਾਈਨ ਨੇ, ਉਹਨੂੰ ਫਾਲੋ ਕਰਨਾ ਚਾਹੀਦਾ, ਜੋ ਜਿਸ ਦੇ ਵਿੱਚ ਦੋ ਗਜ ਦੀ ਦੂਰੀ, ਮਾਸਕ ਲਗਾ ਕੇ ਰੱਖਣਾ, ਬਾਰ-ਬਾਰ ਹੱਥ ਧੋਣਾ। ਇਹ ਸਾਡੇ ਸਾਰਿਆਂ ਨੂੰ ਅੱਜ ਲੋੜ ਹੈ ਇਸ ਬਿਮਾਰੀ ਦਾ ਮੁਕਾਬਲਾ ਕਰਨ ਦਾ। ਇਹ ਸਾਨੂੰ ਇਸ ਬਿਮਾਰੀ ਤੋਂ ਡਰਨਾ ਨਹੀਂ ਚਾਹੀਦਾ, ਡ- ਬਿਮਾਰੀ ਦਾ ਮੁਕਾਬਲਾ ਕਰਨਾ ਚਾਹੀਦਾ। ਬਿਮਾ- ਮੁਕਾਬਲਾ ਤਾਂ ਹੀ ਕਰ ਪਾਵਾਂਗੇ ਜੇ ਆਪਾਂ ਹੌਸਲੇ ਦੇ ਨਾਲ ਜੋ ਟੀਕਾਕਰਨ ਅੱਜ ਸ- ਸਰਕਾਰ ਵੱਲ ਚੱਲ ਰਿਹਾ, ਉਸ ਨੂੰ ਫਾਲੋ ਕਰਨ ਦੀ ਲੋੜ ਹੈ। ਮੈਂ ਅੱਜ ਦੇ ਦਿਨ ਤੇ ਜਿੱਥੇ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕ ਦਿੰਦਾ, ਉੱਥੇ ਆਸ ਕਰਦਾ ਕਿ ਆਪਾਂ ਬਹੁਤ ਜਲਦੀ ਇਸ ਬਿਮਾਰੀ ਤੇ ਸਫਲਤਾ ਪਾ ਕੇ ਲੋਕਾਂ ਨੂੰ ਜਾਗਰਤ ਕਰਾਂਗੇ।
ਇਹ ਇੱਕ ਉਪਰਾਲਾ ਜਿਹੜਾ ਕਿ ਨਹੀਂ ਸਰਕਾਰ ਵੱਲੋਂ ਜੋ ਸਾਨੂੰ ਆਦੇਸ਼ ਆਏ ਨੇ ਕਿ ਸਾਰਿਆਂ ਨੂੰ ਇੰਜੈਕਸ਼ਨ ਲਵਾਉਣੇ ਜ਼ਰੂਰੀ ਨੇ। ਅਸੀਂ ਸਾਰਿਆਂ ਨੂੰ ਅਪੀਲ ਕੀਤੀ ਹੈ, ਸਾਡੇ ਤੇ ਸਾਰੇ ਲੋਕਾਂ ਨੇ ਆਣ ਕੇ ਮਦਦ ਕੀਤੀ ਹੈ, ਇੰਜੈਕਸ਼ਨ ਲਵਾਏ ਨੇ। ਅਸੀਂ ਸਾਰਿਆਂ ਦੇ ਧੰਨਵਾਦੀ ਹਾਂ, ਕਿਉਂਕਿ ਇਸ ਟੀਕੇ ਤੋਂ ਬਗੈਰ ਕੋਈ ਹੱਲ ਨਹੀਂ। ਟੀਕਾ ਲੱਗ ਜਾਏਗਾ, ਬਿਮਾਰੀ ਨੂੰ ਭਜਾਵਾਂਗੇ। ਇਸ ਕਰਕੇ ਬਿਮਾਰੀ ਨੂੰ ਭਜਾਉਣ ਕਰਕੇ ਆਪਾਂ ਠੀਕ ਰਹਾਂਗੇ। ਇਹ ਸਾਰੀ ਜੋ ਉਪਰਾਲਾ ਸਾਰੀ ਸਰਕਾਰ ਦੀ ਦੇਣ ਹੈ। ਅਸੀਂ ਇਹਨਾਂ ਦੇ ਸਾਰਿਆਂ ਦੇ ਰਿਣੀ ਹਾਂ। ਇੱਦਾਂ ਹੀ ਮਰ ਮਹਾਰਾਜ ਸਾਰਿਆਂ ਨੂੰ ਠੀਕ ਰੱਖੇ ਤੇ ਇਹਦੇ ਇੰਜੈਕਸ਼ਨ ਲਵਾਓ ਤੇ ਤੰਦਰੁਸਤ ਹੋਵੋ।
ਅ, ਮੈਂ ਕਹਿਣਾ ਚਾਹਾਂਗਾ, ਆਪਾਂ ਇੱਧਰ ਗੁਰੂ ਕਿਰਪਾ ਕੋਲ ਕੰਪਨੀ ਤੇ ਐਨ ਐਸ ਟਰਾਂਸਪੋਰਟ ਨੇ ਮਿਲ ਕੇ ਆਪਣਾ ਇੱਕ ਕੈਂਪ ਲਗਾਇਆ ਫੋਕਲ ਪੁਆਇੰਟ ਦੇ ਵਿੱਚ, ਫੇਸ ਪੰਜ ਦੇ ਵਿੱਚ, ਰੇਲਵੇ ਸਟੇਸ਼ਨ ਮਾਲ ਗੋਦਾਮ 'ਚ, ਜਿਹਦੇ ਵਿੱਚ ਆਪਾਂ ਸਾਰੀ ਲੇਬਰ ਕਲਾਸ ਆਪਣੀ ਕਵਰ ਕੀਤੀ ਹੈ। ਜਿੱਦਾਂ ਡੀ ਸੀ ਦੇ ਗਾਈਡਲਾਈਨ ਸੀਗੇ ਪੰਤਾਲੀ ਸਾਲ ਤੋਂ ਉੱਤੇ ਦੇ ਬੰਦਿਆਂ ਦੇ, ਆਪਣੇ ਸਾਰੇ ਤਕਰੀਬਨ ਪੰਤਾਲੀ ਸਾਲ ਤੋਂ ਉੱਤੇ ਦੇ ਬੰਦਿਆਂ ਦੇ ਟੀਕੇ ਲੱਗੇ ਆ। ਹੁਣ ਤੱਕ ਸੌ ਲੱਗ ਚੁੱਕੇ ਆ। ਉਮੀਦ ਕਰਦੇ ਆ ਕਿ ਹੋਰ ਲੱਗਣ ਦੀ ਸੰਭਾਵਨਾ ਹੈ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z news.